ਕਿਸਾਨ ਦੋਸਤੋ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਝੋਨੇ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਮਿਕਸਿੰਗ ਨਾ ਹੋਵੇ, ਤੁਹਾਡੀ ਪਨੀਰੀ ਜਲਦੀ ਤਿਆਰ ਹੋ ਜੇ ਤੇ ਤੁਹਾਡੇ ਬੂਟਿਆਂ ਦਾ, ਮਤਲਬ ਕਿ ਤੁਹਾਡੇ ਖੇਤ ਦੇ ਵਿੱਚ ਝਾੜ, ਜਿਹੜੀ ਵੀ ਤੁਸੀਂ ਵੈਰਾਈਟੀ ਚੂਜ਼ ਕੀਤੀ ਹੈ, ਬਹੁਤ ਵਧੀਆ ਹੋਵੇ, ਤਾਂ ਇਸ ਵੀਡੀਓ ਨੂੰ ਸੇਵ ਕਰ ਲਿਓ, ਆਪਦੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਤੇ ਦੁਬਾਰਾ ਸੁਣਨ ਦੀ ਲੋੜ ਪਏ ਤਾਂ ਦੁਬਾਰਾ ਵੀ ਸੁਣ ਲਿਓ। ਮੈਂ ਵੀਡੀਓ ਲੰਮੀ ਜ਼ਰੂਰ ਹੋ ਸਕਦੀ ਹੈ, ਪਰ ਸੁਣਿਓ ਬੜੇ ਖਾਸ ਤੇ ਬੜੇ ਗੌਰ ਨਾਲ। ਆਪਦਾ ਖੇਤ ਨੂੰ ਤਿਆਰ ਕਰਨਾ ਸ਼ੁਰੂ ਕਰ ਦਿਓ। ਪਹਿਲਾ ਰੂਲ ਉਹਦੇ ਵਿੱਚ, ਤੁਸੀਂ ਜਿਹੜਾ ਖੇਤ ਆਪਦਾ ਤਿਆਰ ਕਰਨਾ, ਉਹ ਸੜਕ ਤੋਂ ਦੂਰ ਹੋਣਾ ਚਾਹੀਦਾ, ਉਹ ਕਿਸੇ ਦਰਖਤ ਦੇ ਥੱਲੇ ਨਹੀਂ ਹੋਣਾ ਚਾਹੀਦਾ, ਕਿਸੇ ਕੁੱਪ ਤੋਂ ਦੂਰ ਹੋਣਾ ਚਾਹੀਦਾ। ਉਹਦਾ ਰੀਜ਼ਨ ਹੈ ਕਿਉਂ, ਪਰ ਕਿਤੇ ਨਾ ਕਿਤੇ ਅਧੂਰੀ ਜਾਣਕਾਰੀ ਕਿਸਾਨ ਦੀ ਜੇਬ ਚੋਂ ਖਰਚਾ ਵੱਧ ਕਰਾ ਦਿੰਦੀ ਹੈ। ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਮੈਨੂੰ ਜਾਣਦੇ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਕਿਸਾਨ ਦੋਸਤੋ, ਆਪਣੀ ਅੱਜ ਦੀ ਇਹ ਖਾਸ ਵੀਡੀਓ ਕਿਸੇ ਵੀ ਬੀਜ ਜਾਂ ਕਿਸੇ ਵੀ ਨਵੀਂ ਜਾਣਕਾਰੀ, ਮਤਲਬ ਕਿਸੇ ਪ੍ਰੋਡਕਟ ਲਈ ਨਹੀਂ, ਬਲਕਿ ਸਿਰਫ ਐਂਡ ਸਿਰਫ ਮੇਰੇ ਕਿਸਾਨ ਦੋਸਤਾਂ ਲਈ ਇੱਕ ਜਾਗਰੂਕਤ ਕਰਨ ਵਾਸਤੇ ਆਹ ਵੀਡੀਓ ਬਣ ਰਹੀ ਹੈ। ਕਿਸਾਨ ਦੋਸਤੋ, ਜਿਹੜੀ ਆਪਾਂ ਅੱਜ ਦੀ ਵੀਡੀਓ ਬਣਾ ਰਹੇ ਹਾਂ, ਬਥੇਰੇ ਕਿਸਾਨ ਦੋਸਤ ਹਰ ਸਾਲ ਕੋਈ ਨਾ ਕੋਈ ਨਵੀਂ ਵੈਰਾਈਟੀ ਚੂਜ਼ ਕਰਦੇ ਆ। ਜਿਵੇਂ ਪਿਛਲੇ ਸਾਲ 26 ਦਾ ਰੁਝਾਨ ਬਹੁਤ ਜ਼ਿਆਦਾ ਸੀ, ਪੂਸੇ 44, ਪੀਲਾ ਪੂਸਾ, ਡੋਗਰ ਪੂਸਾ, ਇਹਨਾਂ ਵੈਰਾਈਟੀਆਂ ਦਾ ਰੁਝਾਨ ਬਹੁਤ ਹੀ ਜ਼ਿਆਦਾ ਸੀ। ਉਵੇਂ ਹੀ ਇਸ ਸਾਲ PR 131 main variety, ਪੂਰੇ ਪੰਜਾਬ ਦੀ ਮੇਨ, ਜਾਂ ਫਿਰ ਕੋਈ 7401, ਕੋਈ 7301, ਕੋਈ 7501, ਕੋਈ ਹਾਈਬ੍ਰਿਡ 28P67, ਨਵੀਆਂ ਨਵੀਆਂ ਵੈਰਾਈਟੀਆਂ ਬੀਜ ਰਿਹਾ। ਅਲੱਗ-ਅਲੱਗ ਏਰੀਏ ਦਾ ਇੱਕ ਵੱਖਰਾ ਵੱਖਰਾ ਟ੍ਰੈਂਡ ਹੈ। ਹੁਣ ਉਹ ਨਵੀਂ ਵੈਰਾਈਟੀ ਚੂਜ਼ ਤਾਂ ਕਰ ਰਿਹਾ, ਪਰ ਵੱਢਣ ਮੌਕੇ ਕਿਸਾਨ ਦੋਸਤਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਕਿਉਂ? ਕਿਸੇ ਦੇ ਕੋਈ ਵੱਖਰੀ ਵੈਰਾਈਟੀ ਵਿੱਚ ਰਲੀ ਆ ਜਾਂਦੀ ਹੈ, ਕਿਸੇ ਦੀ ਪਨੀਰੀ ਕੋਈ ਪ੍ਰੋਪਰ ਤਿਆਰ ਨਹੀਂ ਹੋ ਪਾਉਂਦੀ, ਕਿਤੇ ਨਾ ਕਿਤੇ ਆਪਣੇ ਤੋਂ ਕੋਈ ਗਲਤੀ ਰਹਿ ਜਾਂਦੀ ਹੈ। ਕਿਸਾਨ ਦੋਸਤੋ, ਇਹ ਅੱਜ ਦੀ ਵੀਡੀਓ ਖਾਸ ਉਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਚੂਜ਼ ਕੀਤੀ ਹੈ ਕਿ ਮੈਂ ਆਪਦੇ ਦੋਸਤਾਂ ਲਈ ਇਹ ਵੀਡੀਓ ਬਣਾਉਂਗਾ। ਕਿਸਾਨ ਦੋਸਤੋ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਝੋਨੇ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਮਿਕਸਿੰਗ ਨਾ ਹੋਵੇ, ਤੁਹਾਡੀ ਪਨੀਰੀ ਜਲਦੀ ਤਿਆਰ ਹੋ ਜੇ ਤੇ ਤੁਹਾਡੇ ਬੂਟਿਆਂ ਦਾ, ਮਤਲਬ ਕਿ ਤੁਹਾਡੇ ਖੇਤ ਦੇ ਵਿੱਚ ਝਾੜ, ਜਿਹੜੀ ਵੀ ਤੁਸੀਂ ਵੈਰਾਈਟੀ ਚੂਜ਼ ਕੀਤੀ ਹੈ, ਬਹੁਤ ਵਧੀਆ ਹੋਵੇ, ਤਾਂ ਇਸ ਵੀਡੀਓ ਨੂੰ ਸੇਵ ਕਰ ਲਿਓ, ਆਪਦੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਤੇ ਦੁਬਾਰਾ ਸੁਣਨ ਦੀ ਲੋੜ ਪਏ ਤਾਂ ਦੁਬਾਰਾ ਵੀ ਸੁਣ ਲਿਓ। ਮੈਂ ਵੀਡੀਓ ਲੰਮੀ ਜ਼ਰੂਰ ਹੋ ਸਕਦੀ ਹੈ, ਪਰ ਸੁਣਿਓ ਬੜੇ ਖਾਸ ਤੇ ਬੜੇ ਗੌਰ ਨਾਲ। ਕਿਸਾਨ ਦੋਸਤੋ, ਪਹਿਲਾਂ ਤਾਂ ਜਿਹੜੇ ਵੀ ਦੋਸਤਾਂ ਨੇ ਆਪਣੇ 20 ਮਈ ਨੂੰ ਪਨੀਰੀਆਂ ਲਾਉਣੀਆਂ ਜਾਂ ਕਿਸੇ ਨੇ 25 ਮਈ ਨੂੰ ਪਨੀਰੀਆਂ ਲਾਉਣੀਆਂ, ਤੁਸੀਂ ਅੱਜ ਹੀ ਆਪਦਾ ਖੇਤ ਨੂੰ ਤਿਆਰ ਕਰਨਾ ਸ਼ੁਰੂ ਕਰ ਦਿਓ। ਪਹਿਲਾ ਰੂਲ ਉਹਦੇ ਵਿੱਚ, ਤੁਸੀਂ ਜਿਹੜਾ ਖੇਤ ਆਪਦਾ ਤਿਆਰ ਕਰਨਾ, ਉਹ ਸੜਕ ਤੋਂ ਦੂਰ ਹੋਣਾ ਚਾਹੀਦਾ, ਉਹ ਕਿਸੇ ਦਰਖਤ ਦੇ ਥੱਲੇ ਨਹੀਂ ਹੋਣਾ ਚਾਹੀਦਾ, ਕਿਸੇ ਕੁੱਪ ਤੋਂ ਦੂਰ ਹੋਣਾ ਚਾਹੀਦਾ। ਉਹਦਾ ਰੀਜ਼ਨ ਹੈ ਕਿਉਂ ਸੜਕ ਤੇ, ਕਿਉਂਕਿ ਹੁਣ ਆਪਾਂ ਨੂੰ ਪਤਾ ਕਿਸਾਨ ਦੋਸਤੋ, ਲੋਆਂ ਦਾ ਟਾਈਮ ਸ਼ੁਰੂ ਹੋਊਗਾ, ਆਸੇ-ਪਾਸੇ ਵਾਹਣ ਪਏ ਆ ਵਿਹਲੇ, ਤੇ ਜਿਹੜੇ ਤੁਸੀਂ ਪਨੀਰੀ ਵਾਲਾ ਥਾਂ ਚੂਜ਼ ਕਰਨਾ ਨਾ, ਉਹਦੇ ਆਸੇ-ਪਾਸੇ ਵਾਲੇ ਥਾਂ ਨੂੰ ਵੀ ਤੁਸੀਂ ਪਾਣੀ ਲਾ ਕੇ ਦੇਣਾ। ਕਿਉਂ? ਜਦੋਂ ਸੜਕ ਤੇ ਮਿੱਟੀ ਉੱਡਦੀ ਆ, ਉਹ ਤੁਹਾਡੀ ਪਨੀਰੀ ਦੇ ਉੱਤੇ ਜਾ ਕੇ ਪੈਂਦੀ ਤੇ ਪਨੀਰੀ ਤੁਹਾਡੀ ਉਸ ਮਿੱਟੀ ਨਾਲ ਹੀ ਮੱਚਣ ਲੱਗ ਜਾਂਦੀ ਹੈ। ਰੀਜ਼ਨ, ਮਿੱਟੀ ਗਰਮ ਹੁੰਦੀ ਹੈ, ਇਹ ਇੱਕ ਬੜਾ ਵੱਡਾ ਰੀਜ਼ਨ ਹੈ। ਦੂਸਰੀ ਗੱਲ, ਜਦੋਂ ਆਸੇ-ਪਾਸੇ ਮਿੱਟੀ ਵਾਲਾ ਵਾਹਣ ਹੋਊਗਾ, ਜਦੋਂ ਮਿੱਟੀ ਉੱਡ ਕੇ ਹਨੇਰੀਆਂ ਚੱਲਦੀਆਂ, ਵੈਸੇ ਵੀ ਹਵਾ ਚੱਲਦੀ ਹੈ, ਉਹ ਪਨੀਰੀ ਬਰੀਕ ਹੁੰਦੀ ਹੈ, ਪਨੀਰੀ ਸੋਹਲ ਹੁੰਦੀ ਹੈ, ਤੇ ਉਦੋਂ ਵੀ ਪਨੀਰੀ ਮੱਚਣ ਲੱਗ ਜਾਂਦੀ ਹੈ। ਦੂਸਰਾ ਰੂਲ, ਜਦੋਂ ਤੁਸੀਂ ਖੇਤ ਚੋਂ ਵੈਰਾਈਟੀ ਮਤਲਬ ਕਿ ਚੇਂਜ ਕਰ ਰਹੇ ਹੋ ਕਿਸਾਨ ਦੋਸਤੋ, ਉਹ ਕੀ ਹੁੰਦਾ, ਹੁਣ ਤੁਸੀਂ ਵੇਖਿਆ ਹੋਊਗਾ ਬਥੇਰੇ ਵੀਰਾਂ ਨੇ ਮੱਕੀਆਂ ਲਾਈਆਂ, ਮੂੰਗੀਆਂ ਲਾਈਆਂ, ਜੰਤਰ ਬੀਜੇ ਆ, ਖੱਖਣੀਆਂ ਬੀਜੀਆਂ, ਆਮ ਪੱਠਿਆਂ ਵਾਸਤੇ ਕਨਾਲ ਦੋ ਕਨਾਲਾਂ ਬੀਜੀਆਂ, ਉਹਦੇ ਵਿੱਚ ਕਿਸਾਨ ਦੋਸਤਾਂ ਦੇ ਝੋਨੇ ਉੱਗ ਰਿਹਾ ਏ। ਹੁਣ ਦੱਸੋ ਉਹ ਝੋਨਾ ਕਿੱਥੋਂ ਉੱਗ ਰਿਹਾ? ਕਿਸਾਨ ਦੋਸਤੋ, ਜਦੋਂ ਮਸ਼ੀਨ ਵੱਢਦੀ ਹੈ, ਪਿੱਛੇ ਕਿਤੇ ਨਾ ਕਿਤੇ ਝੋਨਾ ਰਹਿ ਜਾਂਦਾ। ਉਹ ਜਦੋਂ ਆਪਦੇ ਸਮੇਂ ਮੁਤਾਬਕ ਜਦੋਂ ਆਪਾਂ ਪਾਣੀ ਲਗਾਉਂਦੇ ਆ, ਸਮਾਂ ਆਉਂਦਾ, ਟੈਂਪਰੇਚਰ ਉਹਨੂੰ ਪ੍ਰੋਪਰ ਮਿਲਦਾ ਤੇ ਉਹੀ ਝੋਨਾ ਆਪਣੇ ਖੇਤ ਚੋਂ ਫੁੱਟਿਆ ਆਉਂਦਾ। ਆਮ ਹੀ ਤੁਸੀਂ ਮੱਕੀਆਂ 'ਚ ਵੇਖ ਲਓ, ਮੱਕੀਆਂ ਦੇ ਵਿੱਚ ਝੋਨਾ ਬਹੁਤ ਵੱਡਾ ਵੱਡਾ ਹੋਇਆ ਖੜਾ। ਉਹੀ ਗੱਲ, ਜਦੋਂ ਆਪਾਂ ਪਨੀਰੀ ਬੀਜਦੇ ਆ, ਉਹਨੂੰ ਪਾਣੀ ਲਗਾਉਂਦੇ ਆ, ਤੇ ਉਹ ਪਨੀਰੀ ਦੇ ਵਿੱਚ ਕਿਤੇ ਨਾ ਕਿਤੇ ਦੂਜਾ ਝੋਨਾ ਮਿਕਸਿੰਗ ਆ ਜਾਂਦਾ। ਤਾਂ ਯਾਦ ਰੱਖਿਓ ਮੇਰੀ ਗੱਲ ਨੂੰ, ਖੇਤ ਜਿਹੜਾ ਹੁਣ ਤੁਸੀਂ ਚੂਜ਼ ਕਰਨਾ, ਉਹਨੂੰ ਤੁਸੀਂ ਘੱਟੋ ਘੱਟ ਦੋ ਵਾਰੀ ਰੌਣੀ ਹੁਣੇ ਕਰਨਾ, ਨਾ ਕਿ ਉਸ ਟਾਈਮ ਤੇ। ਤੇ ਇਹਦੇ ਨਾਲ ਤੁਹਾਨੂੰ ਕਿਸੇ ਵੀ ਵੈਰਾਈਟੀ ਦੇ ਵਿੱਚ ਮਿਕਸਿੰਗ ਦੀ ਪ੍ਰੋਬਲਮ ਨਹੀਂ ਆਊ। ਤੀਸਰਾ ਰੂਲ, ਜਦੋਂ ਹੁਣ ਆਪਣੇ ਆਮ ਦੋਸਤ ਹੀ ਕਹਿਣ ਲੱਗ ਜਾਂਦੇ ਆ, ਵੀਰੇ ਸਨੀ ਵੀਰੇ, ਮੇਰੀ ਪਨੀਰੀ ਬੜੀ ਲੇਟ ਤਿਆਰ ਹੋਈ, ਮੇਰੀ ਪਨੀਰੀ ਤਿਆਰ ਨਹੀਂ ਹੋ ਰਹੀ। ਹੁਣ 26 ਹੋ ਗਿਆ, 1509 ਹੋ ਗਈ, 1692 ਹੋ ਗਈ, 1847 ਹੋ ਗਈ। ਕਿਸਾਨ ਦੋਸਤੋ, ਤੀਜਾ ਰੂਲ ਹੈ ਕਿ ਇਹਦੀ ਪਨੀਰੀ 22 ਤੋਂ 25 ਦਿਨਾਂ ਦੇ ਵਿੱਚ ਤੁਹਾਡੀ ਖੇਤ ਵਿੱਚ ਲੱਗਣੀ ਬਹੁਤ ਜ਼ਰੂਰੀ ਹੈ। ਕਿਉਂ? ਇੱਕ, ਤੁਸੀਂ ਸਾਰੀ ਪਨੀਰੀ ਕਦੇ ਜ਼ਿੰਦਗੀ 'ਚ ਇਕੱਠੀ ਨਹੀਂ ਬੀਜਣੀ। ਹੁਣ ਤੁਹਾਡੇ ਕੋਲ 5 ਕਿੱਲੇ ਆ, 10 ਕਿੱਲੇ ਆ, 15, 100 ਕਿੱਲਾ, ਹੁਣ ਪਨੀਰੀ ਤਾਂ ਤੁਸੀਂ ਇੱਕੋ ਟਾਈਮ ਤੇ ਬੀਜਤੀ। ਹੁਣ ਅਕਸਰ ਖੇਤ ਵਿੱਚ ਝੋਨਾ ਲੱਗਦਾ ਹੀ ਲੱਗੂਗਾ। ਹੁਣ ਜਿਹੜੀ 22 ਦਿਨਾਂ ਦੀ ਪਨੀਰੀ ਲੱਗੀ ਤੇ ਜਿਹੜੀ 30 ਦਿਨਾਂ ਦੀ ਪਨੀਰੀ ਲੱਗੀ ਜਾਂ 35 ਦਿਨਾਂ ਦੀ ਪਨੀਰੀ ਲੱਗੀ, ਕਿਸਾਨ ਦੋਸਤੋ ਦੱਸੋ ਉਹਦਾ ਝਾੜ ਸੇਮ ਬਰਾਬਰ ਕਿਵੇਂ ਹੋ ਸਕਦਾ? ਫੇਰ ਹੀ ਆਪਣੀ ਔਸਤ ਦਿਨੋਂ ਦਿਨ ਦਿਨੋਂ ਦਿਨ ਘਟਦੀ ਜਾਂਦੀ। ਤੁਸੀਂ ਜੇ ਤੁਹਾਡੇ ਕੋਲ ਵਾਹਣ ਜ਼ਿਆਦਾ ਹੈ, ਮਤਲਬ ਤੁਹਾਡੇ ਕੋਲ ਖੇਤ ਜ਼ਿਆਦਾ, ਤੁਹਾਡੇ ਕੋਲ ਖੇਤੀ ਜ਼ਿਆਦਾ, ਭਾਵੇਂ ਆਪਦੀ ਹੈ ਭਾਵੇਂ ਠੇਕੇ ਤੇ, ਤੁਸੀਂ ਪਨੀਰੀਆਂ ਨੂੰ ਕਿਸ਼ਤਾਂ 'ਚ ਬੀਜਣਾ। ਜਿਵੇਂ ਕੋਈ 20 ਨੂੰ ਬੀਜਤੀ, ਕੋਈ 25 ਨੂੰ ਬੀਜਤੀ, ਮਤਲਬ ਕਿ ਤੁਹਾਡੀ ਟਾਈਮਿੰਗ ਦਾ ਫਰਕ ਹੋਣਾ ਚਾਹੀਦਾ। ਜੇ ਤੁਹਾਡੀ ਟਾਈਮਿੰਗ ਦਾ ਫਰਕ ਹੋਊਗਾ, ਉਵੇਂ ਤੁਹਾਡੀ ਖੇਤ ਵਿੱਚ ਲਵੀ ਪਨੀਰੀ ਲੱਗੂਗੀ। ਜਦੋਂ ਤੁਹਾਡੀ ਲਵੀ ਪਨੀਰੀ ਲੱਗੂਗੀ, ਤੁਹਾਡਾ ਝਾੜ ਉੱਥੋਂ ਹੀ ਵਧਣਾ ਚਾਹੂਗਾ। ਬਾਅਦ ਚੋਂ ਆਪਾਂ ਫੋਨ ਕਰਦੇ, ਆਪਾਂ ਸਪਰੇਅ ਕਿਹੜੀ ਕਰੀਏ ਕਿ ਯਾਰ ਵੀਰੇ ਮੇਰਾ ਝਾੜ ਵੱਧ, ਮੇਰੇ ਫੋਕ ਪੈਂਦੀ ਹੈ। ਵੀਰੇ, ਉਹਦੇ ਰੀਜ਼ਨ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਂਦੇ ਆ। ਦੂਸਰਾ ਗੱਲ, ਤੁਸੀਂ ਜਦੋਂ ਪਨੀਰੀ ਦਾ ਖੇਤ ਕਿਸਾਨ ਦੋਸਤੋ ਤਿਆਰ ਕਰਨਾ, ਕੋਸ਼ਿਸ਼ ਕਰੋ ਤੁਸੀਂ ਹੁਣੇ ਉਹਨੂੰ ਤਿਆਰ ਕਰਨਾ ਸ਼ੁਰੂ ਕਰੋ। ਉਹਦੇ ਵਿੱਚ ਕੋਈ ਕਨਾਲ ਮਗਰ ਕੋਈ 15 ਕੁਇੰਟਲ ਰੂੜੀ ਪਾਓ। ਉਹਦੇ ਨਾਲ ਰੂੜੀ ਪਾਉਣ ਨਾਲ ਕੀ ਹੋਊਗਾ? ਇੱਕ ਤਾਂ ਖੇਤ ਦੇ ਵਿੱਚ ਉਹਦੇ ਮਾਈਕਰੋ ਨਿਊਟ੍ਰੀਐਂਟਸ ਦਾ ਲੈਵਲ ਪੂਰਾ ਹੋ ਜਾਊਗਾ, ਦੂਸਰਾ ਰੂੜੀ ਪਾਉਣ ਨਾਲ ਖੇਤ ਉੱਥੇ ਪੋਲਾ ਰਹੂਗਾ, ਤੀਸਰੀ ਗੱਲ ਉਸ ਟਾਈਮ ਬਾਅਦ ਦੇ ਵਿੱਚ ਪਨੀਰੀ ਤੁਹਾਡੀ ਪੀਲੀ ਨਹੀਂ ਪਊਗੀ, ਤੇ ਚੌਥੀ ਗੱਲ ਉਹਨੂੰ ਜਦੋਂ ਰੂੜੀ ਪਾ ਕੇ ਤੁਸੀਂ ਹੁਣ ਰੌਣੀ ਕਰ ਦੋਗੇ, ਇੱਕ ਤਾਂ ਰੂੜੀ ਦੇ ਵਿੱਚ ਜਿਹੜੇ ਕੱਖਾਂ ਦੀ ਸਮੱਸਿਆ, ਜਿੰਨੇ ਵੀ ਕੱਖ ਹੋਣਗੇ ਉਹ ਵੀ ਉੱਗਰੇ ਹੋਣਗੇ। ਦੂਸਰੀ ਗੱਲ ਜਿਹੜੇ ਖੇਤ ਦੇ ਵਿੱਚ ਪੁਰਾਣੇ ਝੋਨੇ ਦਾ ਬੀਜ ਪਿਆ ਉਹ ਵੀ ਉੱਗਰਿਆ ਹੋਊਗਾ। ਤੇ ਚੌਥੀ ਗੱਲ ਕਿ ਜਿਸ ਟਾਈਮ ਤੁਸੀਂ ਪਨੀਰੀ ਬੀਜੋਗੇ ਉਸ ਟਾਈਮ ਇਹੀ 26 ਦੀ ਪਨੀਰੀ, 1692 ਦੀ ਪਨੀਰੀ, 1847 ਪਨੀਰੀ, PR 131, ਕਿਸੇ ਵੀ ਪ੍ਰਕਾਰ ਦੀ ਪਨੀਰੀ ਉਹ ਤੁਹਾਡੇ ਬੜੀ ਜਲਦੀ 20 ਤੋਂ 25 ਦਿਨਾਂ ਦੇ ਵਿੱਚ ਲਾਉਣ ਲਈ ਤਿਆਰ ਹੋਊਗੀ। ਤੇ ਤੁਹਾਡੇ ਜਿਸ ਟਾਈਮ ਤੁਸੀਂ ਪਨੀਰੀ ਬੀਜੀ ਹੋਊਗੀ, ਪਨੀਰੀ ਦੇ ਵਿੱਚ ਪੀਲਾ ਰੋਗ ਵੀ, ਮਤਲਬ ਕਿ ਪੀਲਾਪਨ, ਭਾਵੇਂ ਉਹ ਫੈਰਸ ਦੀ ਕਮੀ ਆ, ਭਾਵੇਂ ਉਹ ਜ਼ਿੰਕ ਦੀ ਕਮੀ ਆ, ਭਾਵੇਂ ਉਹ ਮੈਗਨੀਸ਼ੀਅਮ ਦੀ ਕਮੀ ਆ, ਕਿਸੇ ਵੀ ਪ੍ਰਕਾਰ ਦੀ ਕਿਸਾਨ ਦੋਸਤੋ ਉਹ ਵੀ ਘੱਟ ਹੋਊ। ਤਾਂ ਪਨੀਰੀ ਜਿਹੜੀ ਤੁਹਾਡੇ 26 ਤੋਂ ਇਲਾਵਾ PR 128 ਹੋ ਗਿਆ, PR 130 ਹੋ ਗਿਆ, PR 100 ਮਤਲਬ ਕਿ 31 ਹੋ ਗਿਆ, ਜਿੰਨੇ ਵੀ PR ਦੀਆਂ ਲੰਮੀ ਕਿਸਮਾਂ ਹੈ, ਉਹ ਤੁਸੀਂ ਕਿਸਾਨ ਦੋਸਤੋ ਪਨੀਰੀ 25 ਤੋਂ 30 ਦਿਨਾਂ ਦੇ ਲਾ ਸਕਦੇ ਹੋ। ਤੇ ਸ਼ਾਰਟ ਟਾਈਮ ਵੈਰਾਈਟੀ ਕਿਸਾਨ ਦੋਸਤੋ ਤੁਸੀਂ 22 ਤੋਂ 25 ਦਿਨਾਂ ਦੇ ਵਿੱਚ ਖੇਤ ਵਿੱਚ ਲਾ ਸਕਦੇ ਹੋ। ਹੋਰ ਬਥੇਰੇ ਰੂਲ ਹੈ, ਜਿਵੇਂ ਇੱਕ ਕਨਾਲ ਦੀ 3.5 ਕਿਲੋ ਤੁਸੀਂ ਯੂਰੀਆ, ਨਾਲ ਤੁਸੀਂ ਸਿੰਗਲ ਸੁਪਰ ਫਾਸਫੇਟ 5-5 ਕਿਲੋ, ਨਾਲ ਤੁਸੀਂ 5 ਕਿਲੋ 21% ਵਾਲੀ ਜ਼ਿੰਕ ਜਾਂ 33% ਵਾਲੀ 3-3 ਕਿਲੋ ਜ਼ਿੰਕ, ਇਹ ਤੁਸੀਂ ਵਾਹਣ ਵਾਹੁਣ ਦੇ ਟਾਈਮ ਪਹਿਲਾਂ ਹੀ ਛਿੱਟਾ ਦੇ ਦਿਓ। ਕਿ ਰੀਜ਼ਨ ਕੀ ਹੈ ਕਿ ਜਿਸ ਟਾਈਮ ਤੁਹਾਡੀ ਪਨੀਰੀ ਲੱਗੂਗੀ ਉਹ ਲੱਗਦੇ ਸਾਰ ਉਹਦੀ ਜੜ ਤੁਰੂਗੀ। ਇੱਕ ਕਿਸਾਨ ਦੋਸਤੋ ਹੋਰ ਬੜੀ ਪ੍ਰੋਬਲਮ ਆਉਂਦੀ ਹੈ, ਪਨੀਰੀ ਪੀਲੀ ਹੁੰਦੀ ਰਹਿੰਦੀ ਹੈ ਤੇ ਕਿਸਾਨ ਦੋਸਤੋ ਆਪਣੀ ਯੂਰੀਆ DAP ਦੀ ਸਪਰੇਆਂ ਕਰਨ ਲੱਗ ਜਾਂਦੇ ਆ। ਉਹਦੇ ਵਿੱਚ ਧਿਆਨ ਨਾਲ ਉਸ ਟਾਈਮ ਤੁਸੀਂ ਪੱਟ ਕੇ ਵੇਖਣੀ ਹੈ ਕਿ ਨੀਮਾਟੋਡ ਦੀ ਸਮੱਸਿਆ ਤਾਂ ਨਹੀਂ, ਇੱਕ ਗੰਢਾਂ ਬਣ ਜਾਂਦੀਆਂ ਬਿਲਕੁਲ ਨਿੱਕੇ ਨਿੱਕੇ। ਮੈਂ ਇੱਕ ਫੋਟੋ ਵੀ ਨਾਲ ਸ਼ੇਅਰ ਕਰੂੰਗਾ, ਝੋਨੇ ਦੇ ਵਿੱਚ ਮੇਰੇ ਕੋਲ ਇੱਕ ਫੋਟੋ ਪੁਰਾਣੀਆਂ ਪਈਆਂ ਜਾਂ ਪਨੀਰੀ ਦੀ ਪੁਰਾਣੀਆਂ ਫੋਟੋਆਂ ਪਈਆਂ ਕਿ ਨਿਮਾਟੋਡ ਪੈਣ ਲੱਗ ਜਾਂਦੀ ਹੈ। ਉਹ ਤੁਹਾਨੂੰ ਅੱਧੇ ਕਿਸਾਨ ਦੋਸਤਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਨਿਮਾਟੋਡ ਹੁੰਦੀ ਕੀ ਹੈ, ਉਹ ਹੋਰ ਚੀਜ਼ਾਂ ਦੇ ਸਪਰੇਆਂ ਕਰਨ ਲੱਗ ਪੈਂਦੇ ਆ। ਪਰ ਕਿਤੇ ਨਾ ਕਿਤੇ ਅਧੂਰੀ ਜਾਣਕਾਰੀ ਕਿਸਾਨ ਦੀ ਜੇਬ ਚੋਂ ਖਰਚਾ ਵੱਧ ਕਰਾ ਦਿੰਦੀ ਹੈ। ਤਾਂ ਕਿਸਾਨ ਦੋਸਤੋ ਮੇਬੀ ਸ਼ਾਇਦ ਤੁਹਾਨੂੰ ਮੇਰੀ ਵੀਡੀਓ ਦੇ ਮਾਧਿਅਮ ਰਾਹੀਂ ਬਹੁਤ ਗੱਲਾਂ ਪਤਾ ਲੱਗ ਗਈਆਂ ਹੋਣਗੀਆਂ। ਮੇਰੇ ਚਾਰ ਰੂਲ ਜਿਹੜੇ ਤੁਹਾਨੂੰ ਮੈਂ ਸਮਝਾਏ ਆ, ਹੁਣੇ ਵਾਹਣ ਰੌਣੀ ਕਰ ਦਿਓ, ਜਿਹਦੇ ਨਾਲ ਕਿ ਤੁਹਾਨੂੰ ਕੱਖਾਂ ਦੀ ਸਮੱਸਿਆ ਜਾਂ ਮਿਕਸਿੰਗ ਦੀ ਸਮੱਸਿਆ ਨਹੀਂ ਆਊ। ਹੁਣੇ ਆਪਦਾ ਖੇਤ ਡਿਸਾਈਡ ਕਰ ਲਓ, ਆਪਦਾ ਸੜਕ ਤੋਂ ਦੂਰ, ਕਿਸੇ ਕੁੱਪ ਤੋਂ ਦੂਰ, ਛਾਂ ਵਾਲੇ ਏਰੀਏ ਤੋਂ ਦੂਰ, ਕਿ ਤੁਹਾਡੀ ਪਨੀਰੀ ਜਲਦੀ ਤਿਆਰ ਹੋਵੇ ਤੇ ਪਨੀਰੀ ਠੰਡੀ ਰਵੇ ਤੇ ਬੜੀ ਤਰੀਕੇ ਨਾਲ ਤਿਆਰ ਹੋਵੇ। ਤੀਜਾ ਰੂਲ, ਹੁਣੇ ਹੀ ਉਹਦੇ 'ਚ ਰੂੜੀ ਪਾ ਕੇ ਉਹਦੇ ਮਾਈਕਰੋ ਨਿਊਟ੍ਰੀਐਂਟਸ ਦੀ, ਮਤਲਬ ਕਿ ਜਿੰਨੇ ਉਹਨੂੰ ਮਾਈਕਰੋ ਨਿਊਟ੍ਰੀਐਂਟਸ ਦੀ ਲੋੜ ਆ ਉਹ ਪੂਰੀ ਹੁੰਦੀ ਰਹੇ। ਤੇ ਚੌਥੀ ਗੱਲ, ਬੜੀ ਜਲਦੀ ਤੇ ਪਨੀਰੀ ਇਸ ਤਰੀਕੇ ਨਾਲ ਤਿਆਰ ਹੋਊਗੀ ਤੇ ਤੁਹਾਡੀ ਪਨੀਰੀ ਆਂਢ ਗੁਆਂਢ ਵੀ ਇੱਕ ਵਾਰੀ ਪੁੱਛੂਗਾ, ਯਾਰ ਕੀ ਪਾਇਆ ਸੀਗਾ, ਜਾਂ ਤੇਰੀ ਪਨੀਰੀ ਇੰਨੀ ਜਲਦੀ ਤਿਆਰ ਹੋ ਗਈ? ਪਾਇਆ ਤਾਂ ਆਪਾਂ ਕੁਝ ਨਹੀਂ, ਸ਼ਾਇਦ ਪਾਇਆ ਤੁਹਾਡੇ ਵੀਰ ਨੇ, ਤੁਹਾਡੇ ਕਿਸੇ ਦੋਸਤ ਨੇ, ਤੁਹਾਡੇ ਕਿਸੇ ਰਿਸ਼ਤੇਦਾਰ ਨੇ, ਉਸ ਤੋਂ ਵੱਧ ਹੋਵੇ, ਪਰ ਤੁਸੀਂ ਇੱਕ ਸਿਸਟਮ ਨਾਲ ਤੁਰੇ ਹੋ। ਇਹ ਨਹੀਂ ਕਿ ਆਪਾਂ 23 ਨੂੰ ਪਨੀਰੀ ਬੀਜਣੀ ਹੈ ਤਾਂ ਆਪਾਂ ਵਾਹਣ 20 ਨੂੰ ਤਿਆਰ ਕਰਨਾ ਹੈ। ਕਿਸਾਨ ਦੋਸਤੋ, ਜੇ ਤੁਸੀਂ ਹੁਣ ਫ੍ਰੀ ਹੋ ਤਾਂ ਆਪਦਾ ਪਨੀਰੀ ਵਾਲਾ ਖੇਤ ਹੁਣ ਅੱਜ ਹੀ ਤਿਆਰ ਕਰਨਾ ਸ਼ੁਰੂ ਕਰੋ ਕਿ ਉਸ ਟਾਈਮ ਤੇ ਜਾ ਕੇ ਨਾ ਤੁਹਾਨੂੰ ਨਦੀਨਾਂ ਦੀ ਸਮੱਸਿਆ ਹੋਵੇ, ਨਾ ਤੁਹਾਨੂੰ ਪਨੀਰੀ ਜਲਦੀ ਤਿਆਰ ਕਰਨ ਦੀ ਸਮੱਸਿਆ ਹੋਵੇ, ਨਾ ਉਹਦੇ 'ਚ ਮੇਨ ਗੱਲ ਮਿਕਸਿੰਗ ਦੀ ਸਮੱਸਿਆ ਹੋਵੇ। ਬਾਕੀ ਕਿਸਾਨ ਦੋਸਤੋ, ਹੋ ਸਕਦਾ ਮੇਰੇ ਕੋਲੋਂ ਕੋਈ ਚੀਜ਼ ਦੱਸਣ ਮੌਕੇ ਵੀ ਰਹਿ ਗਈ ਹੋਵੇ। ਹਾਂ, ਤੁਸੀਂ ਆਪਦਾ ਕਮੈਂਟਾਂ ਦੇ ਵਿੱਚ ਸੁਝਾਅ ਪੂਰਾ ਦੇਣਾ ਹੈ। ਜਾਂਦੇ ਜਾਂਦੇ ਮੈਂ ਬੇਨਤੀ ਉਹੀ ਫੇਰ ਦੁਬਾਰਾ ਕਰਨਾ ਚਾਹੂੰਗਾ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਸੇਵ ਜ਼ਰੂਰ ਕਰ ਲਿਓ, ਕਿਉਂਕਿ ਇਹ ਤੁਹਾਡੀ ਵੀਡੀਓ ਨੇ ਕੰਮ ਬਹੁਤ ਆਉਣਾ। ਦੂਸਰੀ ਗੱਲ, ਤੁਸੀਂ ਮੈਨੂੰ ਜੇ ਤੁਹਾਨੂੰ ਕੋਈ ਗੱਲ ਨਹੀਂ ਸਮਝ ਲੱਗੀ ਹੋਵੇ ਤੇ 8437700547 ਮੇਰਾ ਫੋਨ ਨੰਬਰ ਹੈ। ਤੁਸੀਂ ਮੈਨੂੰ ਮੰਡੇ ਤੋਂ ਲੈ ਕੇ ਸੈਟਰਡੇ ਤੱਕ ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਜਦੋਂ ਮਰਜ਼ੀ ਕਾਲ ਜਾਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਜਿਹੜੀ ਜਾਣਕਾਰੀ ਵੀ ਤੁਹਾਨੂੰ ਚਾਹੀਦੀ ਹੋਊਗੀ, ਮੈਂ ਪ੍ਰੋਪਰ ਜਾਣਕਾਰੀ, ਜੇ ਮੈਂ ਬਿਜ਼ੀ ਵੀ ਹੋਊਂਗਾ ਤੇ ਤੁਹਾਨੂੰ ਮੈਂ ਬੈਕ ਕਾਲ ਕਰਕੇ ਪ੍ਰੋਪਰ ਜਾਣਕਾਰੀ ਦਊਂਗਾ। ਬਾਕੀ ਮੈਂ ਜਾਂਦੇ ਜਾਂਦੇ ਆਪਦੇ ਕਿਸਾਨ ਦੋਸਤਾਂ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਕਿ ਜਿਵੇਂ ਤੁਸੀਂ ਵੱਧ ਚੜ੍ਹ ਕੇ ਮੇਰੀ ਵੀਡੀਓਜ਼ ਨੂੰ, ਮੇਰੀ ਰੀਲਸ ਨੂੰ ਪਿਆਰ ਦਿੰਦੇ ਹੋ, ਸ਼ੇਅਰ ਕਰਦੇ ਹੋ, ਮੈਨੂੰ ਬਹੁਤ ਫਖਰ ਮਹਿਸੂਸ ਹੁੰਦਾ ਕਿ ਮੈਂ ਕਿਸੇ ਨਾ ਕਿਸੇ ਵੀਰ ਦੇ, ਕਿਸੇ ਨਾ ਕਿਸੇ ਦੋਸਤ ਦੇ ਕੋਈ ਨਾ ਕੋਈ ਛੋਟੀ ਜਾਣਕਾਰੀ, ਮੋਟੀ ਜਾਣਕਾਰੀ ਲੈ ਕੇ ਉਹਦੇ ਕੰਮ ਆ ਰਿਹਾ ਹੋਊਂਗਾ। ਤੇ ਬਾਕੀ ਕਿਸਾਨ ਦੋਸਤੋ, ਮੈਂ ਜਾਂਦੇ ਜਾਂਦੇ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਹਾਂ, ਜੇ ਕੋਈ ਤੁਹਾਡਾ ਆਪਦਾ ਸੁਝਾਅ ਹੋਵੇ, ਤੁਸੀਂ ਮੈਨੂੰ ਕਮੈਂਟਾਂ 'ਚ ਲਿਖਿਓ, ਮੈਂ ਤੁਹਾਡੀ ਗੱਲ ਦਾ ਰਿਪਲਾਈ ਜ਼ਰੂਰ ਕਰੂੰਗਾ। ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ।